ਪਾਸ ਆਫ ਬੈਟਰ ਫਾਦਰ ਨੇ ਦੋ ਸਰਦਾਰਾਂ ਨੂੰ ਕੋਈ ਨਹੀਂ ਆ ਆਈਏ ਆਪ ਕੋਲ ਇਹਦੇ ਵਿੱਚ ਹੀ ਅਮ੍ਰਿਤਪਾਲ ਨਾ ਨੌਜਵਾਨ ਹੈ ਤੇ ਇਹਦਾ ਬੇਸਿਕਲੀ ਮੋਡਸ ਆਪਰੰਡੀ ਏ ਸੀ ਵੀ ਆ ਕੇ ਪੁਲਿਸ ਵਾਲਿਆਂ ਨਾਲ ਫੋਟੋਆਂ ਖਿਚਾਉਂਦਾ ਸੀ ਉਹਨਾਂ ਨੂੰ ਗੁਲਦਸਤਾ ਦੇ ਕੇ ਤੇ ਉਹ ਫੋਟੋਆਂ ਦੇ ਜ਼ਰੀਏ ਆਪਣੀ ਨਜ਼ਦੀਕੀ ਸ਼ੋਅ ਕਰਕੇ ਉਸ ਤੋਂ ਬਾਅਦ ਪੁਲਿਸ ਵਾਲਿਆਂ ਤੋਂ ਦੇ ਨਾਂ ਤੇ ਠੱਗੀ ਮਾਰਨੀ ਉਹਨਾਂ ਤੋਂ ਆਮ ਬੰਦਿਆਂ ਤੋਂ ਨਜਾਇਜ਼ ਫੇਵਰ ਲੈਣੇ ਇਹ ਜਦੋਂ ਗੱਲ ਜੀ ਸਾਡੇ ਸਾਹਮਣੇ ਆਈ ਇੱਕ ਜਿਹੜਾ ਮਾਮਲਾ ਸੀ 6,80,000 ਰੁਪਏ ਦਾ ਇੱਕ ਇਨਕੁਆਇਰੀ ਚੱਲ ਰਹੀ ਸੀ ਸਾਡੇ ਡੀਐਸਪੀ ਸਾਹਿਬ ਕੋਲ ਉਹਨਾਂ ਦੇ ਨਾਂ ਤੇ ਇਹਨੇ 6,80,000 ਰੁਪਏ ਦੀ ਠੱਗੀ ਵਾਲੀ ਉਹ ਬੰਦੇ ਸਾਡੇ ਕੋਲ ਆਏ ਜਿਹਦੇ ਉੱਤੇ ਆਪਾਂ ਮਗਰਮਾ ਨੰਬਰ 84 ਦਰਜ ਕੀਤਾ ਫਿਰ ਜਦੋਂ ਆਪਾਂ ਹੋਰ ਕੋਕ ਕੀਤੀ ਇਸ ਗੱਲ ਦੀ ਤਾਂ ਸਾਨੂੰ ਪਤਾ ਲੱਗਾ ਇਹਦੇ ਖਿਲਾਫ ਇੱਕ ਹੋਰ ਪੜਤਾਲ ਚੱਲ ਰਹੀ ਹੈ ਆਲਰੇਡੀ ਡੀਐਸਪੀ ਸਾਹਿਬ ਕੋਲ ਆਪਣੀ ਉਦੇ ਉੱਤੇ ਆਪਾਂ ਇੱਕ ਹੋਰ ਮੁਕੱਦਮਾ ਗਰਨਾ ਨੰਬਰ 102 ਉਹ ਵੀ ਠੱਗੀ ਦਾ 420 ਦਾ ਦਰਜ ਕੀਤਾ ਗਿਆ ਤੇ ਮੇਰੀ ਇਹੀ ਅਪੀਲ ਹੈ ਸਾਰੇ ਸੰਗਰੂਰ ਵਾਸੀਆਂ ਨੂੰ ਵੀ ਅਮੂਮਨ ਕਾਫੀ ਬੰਦੇ ਸਾਡੇ ਨਾਲ ਆ ਕੇ ਫੋਟੋਆਂ ਖਿੱਚ ਆ ਜਾਂਦੇ ਸਾਡੀ ਪਬਲਿਕ ਡੀਲਿੰਗ ਪੁਲਿਸ ਨੂੰ ਕਿਉਂਕਿ ਆਮ ਲੋਕਾਂ 'ਚ ਵਿਚਰਨਾ ਪੈਂਦਾ ਸਾਡੀ ਪਬਲਿਕ ਡੀਲਿੰਗ ਬਹੁਤ ਜ਼ਿਆਦਾ ਹੁੰਦੀ ਤੇ ਸਿਰਫ ਫੋਟੋ ਦੇ ਆਧਾਰ ਤੇ ਕਿਸੇ ਨੇ ਸਾਡੇ ਨਾਲ ਫੋਟੋ ਖਿੱਚਾਈ ਹੈ ਉਹਦੇ ਆਧਾਰ ਤੇ ਇਹ ਯਕੀਨ ਨਾ ਕਦੀ ਕਰਨ ਕਿ ਇਹ ਸਾਡਾ ਨਜ਼ਦੀਕੀ ਹੈ ਕਰੀਬੀ ਹੈ ਦੂਸਰਾ ਮੇਰੇ ਇਹੋ ਜਿਹੇ ਅਨਸਰਾਂ ਨੂੰ ਬਹੁਤ ਸਖਤ ਮੈਸੇਜ ਹੈ ਵੀ ਜੇ ਕੋਈ ਸਾਡੇ ਨਾਲ ਤੇ ਫੇਵਰ ਲੈ ਰਹੇ ਹੋ ਜਾਂ ਇਦਾਂ ਦਾ ਕੋਈ ਕੰਮ ਕਰ ਰਹੇ ਹੋ ਤੇ ਆਪਣਾ ਵਾਚ ਲਓ ਨਹੀਂ ਤਾਂ ਬਹੁਤ ਸਖਤ ਕਾਰਵਾਈ ਕੀਤੀ ਜਾਏਗੀ ਤੇ ਸੰਗਰੂਰ ਵਾਸੀਆਂ ਨੂੰ ਇਹ ਅਪੀਲ ਹੈ ਕਿ ਸਾਡੇ ਨਾਲ ਤੇ ਕੋਈ ਵੀ ਪੈਸੇ ਦੀ ਹੈ ਕਿਸੇ ਵੀ ਤਰ੍ਹਾਂ ਦੀ ਮੰਗ ਕਰੇ ਸੰਗਰੂਰ ਪੁਲਿਸ ਬਹੁਤ ਹੀ ਨਾਨ ਕਰਪਟ ਤੇ ਬਹੁਤ ਹੀ ਸਿੱਧੇ ਚਾਲ ਚੱਲਣ ਦੀ ਪੁਲਿਸ ਹੈ ਤੇ ਸਾਨੂੰ ਆ ਕੇ ਦੱਸਿਆ ਜਾਵੇ ਸਾਨੂੰ ਐਸਐਸਪੀ ਸਾਹਿਬ ਨੂੰ ਸਿੱਧਾ ਆ ਕੇ ਦੱਸਿਆ ਜਾਵੇ ਆਪਾਂ ਉੱਤੇ ਜ਼ਰੂਰ ਬੰਦ ਕਰਵਾਈ ਕਰਾਂਗੇ ਕੀ ਕੀ ਕੁਝ ਬਰਾਮਦ ਹੋਇਆ ਜੀ ਇਹਦੇ ਵਿੱਚ ਬਰਾਮਦ ਕੀ ਹੈ ਜੀ ਇੱਕ ਅ ਪਿਸਟਲ ਹੈ ਜੀ ਤੇ 30000 ਰੁਪਏ ਇੱਕ ਵਰਦੀ ਹੈ ਤੇ ਇੱਕ ਟੀ-ਸ਼ਰਟ ਹੈ ਪੁਲਿਸ ਦੀ ਇਹ ਤੇ ਕਿਸੇ ਪੰਜਾਬ ਦੇ ਕਿਤੋਂ ਜਿੱਕੀ ਸੀ ਮੁਲਾਜ਼ਮ ਦੀ ਸੀ ਜਾਂ ਇਹਨੇ ਕਿਤੋਂ ਕਿਤੋਂ ਹਾਇਰ ਕੀਤੀ ਹੈ ਵਰਦੀ ਜੀ ਉਹ ਦੁਰਾਨੇ ਤਫਤੀਸ਼ ਆਪਾਂ ਰਿਮਾਂਡ ਤੇ ਤੁਹਾਨੂੰ ਪੂਰਾ ਕਲੀਅਰ ਕਰ ਦਾਂਗੇ ਬਟ ਹਜੇ ਤੱਕ ਜਿਵੇਂ ਫੋਟੋਆਂ ਦਿਖਾ ਕੇ ਆਪਣੇ ਆਪ ਨੂੰ ਮੁਲਾਜ਼ਮ ਆਮ ਬੰਦਿਆਂ ਨੂੰ ਸ਼ੋਅ ਕਰਦਾ ਸੀ ਉਹਦੇ ਕਿਸੇ ਟੇਲਰ ਨੂੰ ਆਮ ਕਪੜਾ ਮਿਲ ਜਾਂਦਾ ਜੀ ਕਾਫੀ ਉਹਦਾ ਕਰਕੇ ਇਹਨੇ ਕਨਸਟੇਬਲ ਦੀ ਵਰਦੀ ਸੀ ਜਿਹੜੀ ਟੀ-ਸ਼ਰਟ ਹੈ ਜੀ ਤੇ ਸੇਮ ਉਹੀ ਲੋਗੋ ਹੈ ਜਿਹੜਾ ਪੁਲਿਸ ਦੇ ਵਰਦੀ ਬਿਲਕੁਲ ਜੀ ਇਹ ਆਮ ਟੇਲਰਸ ਕੋ ਹੈਗਾ ਜੀ ਲੋਗੋ ਇਹ ਕੋਈ ਕੰਟਰੋਲਡ ਨਹੀਂ ਹੈ ਆਮ ਟੇਲਰਸ ਕਢਾਈ ਕਰਕੇ ਮੰਗਵਾ ਲੈਂਦੇ ਕਿਉਂ ਟੇਲਰ ਦੇ ਜਿੰਨੀ ਇਤਨੀ ਕੋ ਬਣਦੀ ਬਫੈਂਸ ਕੀ ਉਹ ਜਿਹੜਾ ਇਦਾਂ ਦੇ ਦਿੰਦੇ ਨੇ ਕੋਈ ਬਿਨਾ ਆਈ ਕਾਰਡ ਚੈੱਕ ਕੀਤੇ ਜਾਂ ਬਿਨਾ ਵੈਰੀਫਾਈ ਕੀਤੇ ਕਿਉਂ ਇਦਾਂ ਤਾਂ ਫਿਰ ਕੋਈ ਵੀ ਟੈਰਿਸਟ ਨੂੰ ਆਪਾਂ ਕਲੇ ਬढ़ावा ਦੇ ਰਹੇ ਨੇ ਉਹ ਵੀ ਬਿਲਕੁਲ ਜੀ ਆਪ ਕੋ ਦੌਰਾਨੇ ਤਫਤੀਸ਼ ਇਹ ਟੇਲਰ ਦੀ ਕੋਈ ਵੀ ਮੈਲਾਫਾਈਡ ਇੰਟੈਂਸ਼ਨ ਹੋਈ ਜੇ ਤਾਂ ਉਹ ਇਨੋਸੈਂਟਲੀ ਇਹਨੂੰ ਯਕੀਨ ਕਰਕੇ ਵੀ ਇਹ ਪੁਲਿਸ ਵਾਲਾ ਹੈ ਤਾਂ ਉਹਨੂੰ ਵਰਦੀ ਦੇ ਦਿੱਤੀ ਤਾਂ ਕੋਈ ਚੱਕਰ ਨਹੀਂ ਇਹ ਕੋਈ ਕੋਈ ਮੈਲਫੇਡ ਇੰਟੈਂਸ਼ਨ ਸਾਹਮਣੇ ਆਈ ਤਾਂ ਉਹ ਜ਼ਰੂਰ ਉੱਤੇ ਵੀ ਐਕਸ਼ਨ ਲਵਾਂਗੇ ਕੀ ਰਿਮਾਰਡ ਦੇ ਵਿੱਚ ਸਾਹਮਣੇ ਆਇਆ ਜੀ ਜਿਸ ਤਰ੍ਹਾਂ ਪਰਿਵਾਰ ਦਾ ਵੀ ਇਹ ਦੋਸ਼ ਸੀ ਕਿ ਸਾਡੇ ਤੋਂ ਪੈਸੇ ਲੈ ਕੇ ਡਿਪਟੀ ਸਾਹਿਬ ਦੇ ਕੋਲੇ ਸਾਨੂੰ ਨਾਲ ਲੈ ਕੇ ਗਿਆ ਸੀ ਤੇ ਕੀ ਉਹ ਡਿਪਟੀ ਸਾਹਿਬ ਤੱਕ ਪੈਸੇ ਪਹੁੰਚੇ ਸੀ ਜਾਂ ਰਸਤੇ ਜਿੱਥੇ ਖੁਰਦੂਰਦੇ ਦੇ ਨਹੀਂ ਬਿਲਕੁਲ ਨਹੀਂ ਇਹ ਨਾਲ ਗਿਆ ਸੀ ਪੈਸੇ ਲੈ ਕੇ ਪਰਿਵਾਰ ਦਾ ਇਹ ਦੋਸ਼ੀ ਵੀ ਸਾਨੂੰ ਇੱਥੇ ਇਹਨੇ ਗੱਡੀ 'ਚ ਬਿਠਾ ਕੇ ਸਾਡੇ ਤੋਂ ਪੈਸੇ ਲਏ ਤੇ ਬਾਅਦ 'ਚ ਉਹ ਡਿਪਟੀ ਸਾਹਿਬ ਨਾਲ ਆਪ ਮਿਲ ਕੇ ਸਾਡਾ ਇਹਨੇ ਕੰਮ ਕਰਾਣ ਦੀ ਸਾਨੂੰ ਉਹ ਵਿਸ਼ਵਾਸਦਾਰੀ ਉਹ ਕਹ ਰਹੇ ਸੀ ਡਿਪਟੀ ਸਾਹਿਬ ਦੇ ਕਮਰੇ ਤੱਕ ਨਾਲ ਗਏ ਆ ਜਿਹਦੇ ਉਜੀਬ ਤੇ ਪੈਸੇ ਪਾ ਕੇ ਲੈ ਕੇ ਗਿਆ ਇਸ ਕਮਰੇ ਦੇ ਬਾਹਰ ਰਸਾਂ ਪਾ ਕੇ ਦਾ ਅੰਦਰ ਚਲਾ ਗਿਆ ਮੇਰੇ ਕੋਲ ਇੰਟਰਵਿਊ ਇਹਦੇ ਉਹਨੇ ਮੈਂ ਪਰਵਾਹ ਕੀਤੀ ਪਰਿਵਾਰ ਸਾਨੂੰ ਵੀ ਮਿਲਿਆ ਸੀ ਇਹਦੇ ਵਿੱਚ ਬੇਸਿਕਲੀ ਉਹਨਾਂ ਦਾ ਇਹੀ ਕਹਿਣਾ ਸੀ ਕਿ ਡਿਪਟੀ ਸਾਹਿਬ ਨਾਲ ਸਾਨੂੰ ਨਹੀਂ ਮਿਲਾਇਆ ਗਿਆ ਬਟ ਇਹ ਬੰਦਾ ਭਾਵੇਂ ਮਿਲਦਾ ਹੋਵੇ ਰੁਟੀਨ 'ਚ ਭਾਵੇਂ ਨਾ ਮਿਲਦਾ ਹੋਵੇ ਪਰ ਡਿਪਟੀ ਸਾਹਿਬ ਦੇ ਨਾਲ ਕੋਈ ਤਾਲੁਕਾ ਨਹੀਂ ਸਾਡੀ ਰਕੀਸ਼ ਮੇਰੇ ਆਪਣੇ ਰੀਕੋਰਡ ਸੈਕਸ਼ਨ ਹਾਂਜੀ ਇਹ ਬੇਸਿਕਲੀ ਜਿਹੜੀ ਇਨਕੁਆਇਰੀ ਚੱਲ ਰਹੀ ਸੀ ਉਹ ਰੇਪ ਦੀ ਚੱਲ ਰਹੀ ਸੀ ਜੇ ਜਿਸ ਇਨਕੁਆਇਰੀ 'ਚ ਇਹ ਠੱਗੀ ਮਾਰਨਾ ਚਾਹੁੰਦਾ ਸੀ ਤੇ ਇਹਨੇ ਮਾਰੀ ਉਹ ਬੇਸਿਕਲੀ ਇੱਕ ਡੀਐਸਪੀ ਸਾਹਿਬ ਕੋਲ ਇਨਕੁਆਇਰੀ ਚੱਲ ਰਹੀ ਸੀ ਜਿਹੜੇ ਇਨਕੁਆਇਰੀ 'ਚ ਦੋਸ਼ੀ ਸੀਗੇ ਉਹਨਾਂ ਤੋਂ ਇਹ ਠੱਗੀ ਮਾਰ ਗਿਆ ਉਹਨਾਂ ਖਿਲਾਫ ਇਨਕੁਆਇਰੀ ਚੱਲ ਰਹੀ ਸੀ ਰੇਪ ਦੀ ਹਾਂਜੀ ਸੋਸ਼ਨ ਦੀ ਬੇਸਿਕਲੀ ਲਿਵ ਇਨ ਰਿਲੇਸ਼ਨਸ਼ਿਪ ਲਿਵ ਇਨ ਲਿਵ ਇਨ ਰਿਲੇਸ਼ਨਸ਼ਿਪ ਜਿਸ ਸੈਕਸ਼ਨ 69 ਆਰਐਸ ਉਹਦੀ ਚੱਲ ਰਹੀ ਸੀ ਇਨਕੁਆਇਰੀ 17 ਲੱਖ ਦੇ ਵਿੱਚ ਤੁਸੀਂ ਖੜੇ 3000 ਦੀ ਰਿਕਵਰੀ ਹੋਈ ਹੈ ਹਾਂਜੀ ਹਾਂਜੀ ਤਾਂ ਹੀ ਆਪਾਂ ਇਹਦਾ ਹੋਰ ਰਿਮਾਂਡ ਲੈ ਰਹੇ ਹਾਂ ਜੀ ਦੂਸਰੇ ਜਿਹੜਾ ਮਗਰਮਾ ਉੱਚ ਵੀ ਰਿਮਾਂਡ ਲਓ ਇਸ ਦੇ ਉੱਪਰ ਹੋਰ ਕੀ ਨੇ ਕੋਈ ਉਹਦੇ ਨਾਲ ਵਧ ਹੋਣੀ ਪਈ ਇਸ ਤੋਂ ਇਲਾਵਾ ਜੀ ਕੋਈ ਮਕਦਮਾ ਸਾਹਮਣੇ ਨਹੀਂ ਆਇਆ ਬਾਕੀ ਨਾਲ ਦੇ ਜ਼ਿਲ੍ਹੇ ਚ ਕੋਈ ਪੈਂਡਿੰਗ ਪੜਤਾਲ ਜਾਂ ਤਫਤੀਸ਼ ਹੈ ਮਗਰਮਾ ਹੋ ਆਪਾਂ ਪਤਾ ਕਰਾ ਰਹੇ ਹਾਂ ਜੀ ਬੋਆ ਨਹੀਂ ਕਰਦੇ ਜੀ ਜੋਲੀਆਂ ਪੇ